ਇੱਕ ਨਾ shehzaad bhatti ਆ, ਖੱਚ ਬੰਦਾ ਪਾਕਿਸਤਾਨ ਦਾ। ਇਹਨਾਂ ਲੋਕਾਂ ਨੇ ਪਹਿਲਾਂ ਇੱਕ ਸਾਲ ਤੋਂ ਅਸੀਂ ਲੜ ਰਹੇ ਹਾਂ। ਮੇਰੇ ਬਾਰੇ ਵੀਡੀਓ ਵੀ ਪਾਈ ਸੀਗੀ ਇਟਲੀ ਵਾਲੇ ਨੇ। ਮੈਂ ਇਕੱਲੀ ਕੁੜੀ ਲੜ ਰਹੀ ਸੀ, ਸਲਵਾਰਾਂ ਵਾਲੀਆਂ ਇੱਜ਼ਤਦਾਰ ਕੋਈ ਕੁੜੀ ਆਪਣੇ ਸਿੱਖਾਂ ਵਾਸਤੇ ਖੜੀ ਨਹੀਂ ਸੀ। ਜੋ ਇਹਨਾਂ ਨੇ ਗੰਦ ਵੱਢਿਆ ਸੀ, ਜੋ ਫੋਟੋਆਂ ਲੱਗੀਆਂ ਸੀ, ਜੇ ਮੈਂ ਇੱਥੇ ਲਾ ਦਾਂ ਫਿਰ ਲੋਕਾਂ ਨੂੰ ਇਤਰਾਜ਼ ਹੋ ਜਾਣਾ ਉਸ ਚੀਜ਼ ਦਾ। ਉਹ ਬੰਦੇ ਨੇ ਬਿਆਨ ਦਿੱਤਾ ਕਿ ਮੈਂ ਅੰਮ੍ਰਿਤਪਾਲ ਮਹਿਰੋਂ ਦੇ ਨਾਲ, ਇਹਨਾਂ ਨੇ ਗੰਦ ਪਾਇਆ, ਮੈਂ ਸਿੱਖਾਂ ਦੇ ਨਾਲ ਆ। ਮੈਂ ਇੱਕ ਕਲਿੱਪ ਲਾਉਣ ਲੱਗੀ, ਇਹਨੂੰ ਤੁਸੀਂ ਧਿਆਨ ਦੇ ਨਾਲ ਚੰਗੀ ਤਰ੍ਹਾਂ ਸੁਣਿਓ ਇਸ ਕਲਿੱਪ ਨੂੰ, ਕਿ ਇੱਕ ਪਾਸੇ ਬੰਦੇ ਨੇ ਕੀ ਬਿਆਨ ਦਿੱਤਾ ਹੈ ਕਿ ਮੈਂ ਅੰਮ੍ਰਿਤਪਾਲ ਦੇ ਨਾਲ ਆ ਤੇ ਦੂਜੇ ਪਾਸੇ ਕੀ ਕਹਿ ਰਿਹਾ।
ਉਹਨੂੰ ਮੈਂ ਦੇ ਦਿਆਂਗਾ ਤੇ ਸਿੱਖਣੀਆਂ ਨੂੰ ਮੁਸਲਮਾਨ ਕਰੋ, ਉਹਨਾਂ ਨਾਲ ਸ਼ਾਦੀਆਂ ਕਰੋ, ਦੋ ਦੋ ਤਰੇ ਤਰੇ ਕਰੋ, ਕਿਉਂਕਿ ਸਾਡੇ ਇਸਲਾਮ ਵਿੱਚ ਇਜਾਜ਼ਤ ਹੈ।
ਅੱਛਾ। ਅੱਛਾ ਅੱਛਾ, ਨਹੀਂ ਨਹੀਂ, ਹਰਾਮ ਨਹੀਂ ਅਸੀਂ ਕਰਦੇ, ਇਹ ਹਰਾਮ ਖਾਣਾ ਸਿੱਖਾਂ ਵਿੱਚ ਹੈ।
ਅੱਛਾ ਯਾਰ, ਇਹ ਮੇਰੀ ਵੀਡੀਓ ਜਿਹੜੀ ਨਾ ਅੰਮ੍ਰਿਤਪਾਲ ਜਿਹੜਾ ਨਾ ਮਹਿਰੋਂ, ਉਹਦੇ ਵਾਸਤੇ ਆ ਕਿ ਮੇਰਾ ਭਰਾ, ਪਹਿਲੇ ਨੰਬਰ ਤੇ ਸ਼ਾਬਾਸ਼ ਹੈ ਤੈਨੂੰ, ਵੈਰੀ ਗੁੱਡ, ਤੂੰ ਕੋਈ ਗਲਤ ਕੰਮ ਨਹੀਂ ਕੀਤਾ, ਠੀਕ ਹੈ। ਇਹੋ ਜਿਹੇ ਚੰਦ ਪੈਸਿਆਂ ਦੇ ਪਿੱਛੇ ਜਿਹੜਾ ਹੈ ਕਿ ਆਪਣਾ ਤੁਹਾਡੇ ਇਸ ਪੰਜਾਬ ਦਾ, ਪੰਜਾਬੀ ਕੌਮ ਦਾ, ਸਿੱਖਾਂ ਦਾ ਨਾਮ ਬਰਬਾਦ ਖਰਾਬ ਕਰੀ ਜਾਂਦੇ ਨੇ ਚੰਦ ਪੈਸਿਆਂ ਦੇ ਖਾਤਰ, ਠੀਕ ਹੈ। ਬਾਕੀ ਇੱਕ ਚੀਜ਼ ਇਹ ਕਿ ਵੀ ਤੁਸੀਂ ਖਾਲੀ ਕੱਲੀ ਔਰਤ ਜ਼ਾਤ ਤੇ ਨਜ਼ਰ ਨਾ ਰੱਖਿਆ ਜੇ, ਇਹ ਜਿਹੜੇ ਮੁੰਡੇ ਵੀ ਗੰਦ ਪਾਈ ਖਲੋਤੇ ਨੇ ਨਾ, ਇਹਨਾਂ ਨੂੰ ਵੀ ਸੰਭਾਲੋ ਥੋੜਾ ਜਿਹਾ। ਇਸ ਗੰਦ ਖਤਮ ਕਰਨ ਵਾਸਤੇ ਮੇਰਾ ਭਰਾ ਤੈਨੂੰ ਜਿੱਥੇ ਵੀ ਇਸ shehzaad bhatti ਦੀ ਜ਼ਰੂਰਤ ਪਵੇ ਨਾ, ਇੱਕ ਵਾਰੀ ਕਿਸੇ ਜਗ੍ਹਾ ਤੇ ਮੈਸੇਜ ਕਰ ਦੀਂ, ਤੇਰਾ ਮੈਸੇਜ ਮੇਰੇ ਤੇ ਆਪੇ ਮੇਰੇ ਮੁੰਡੇ ਪਹੁੰਚਾ ਦੇਣਗੇ। ਕਿਸੇ ਤਰ੍ਹਾਂ ਦੀ ਚੀਜ਼ ਜਿਹੜੀ ਜਗ੍ਹਾ ਤੇ ਚਾਹੀਦੀ ਹੋਏਗੀ ਤੈਨੂੰ ਮੈਂ ਪ੍ਰੋਵਾਈਡ ਕਰਾਂਗਾ। ਲੇਕਿਨ ਇਸ ਗੰਦ ਨੂੰ, ਕਿਉਂਕਿ ਮੇਰਾ ਬੜੇ ਸਾਰੇ ਤਾਲੁਕ ਜਿਹੜੇ ਨੇ ਉਹ ਸਿੱਖਾਂ ਦੇ ਨਾਲ ਨੇ, ਰਿਲੇਸ਼ਨ ਨੇ, ਕਿਉਂਕਿ ਮੈਂ ਆਪ ਵੀ ਇੱਕ ਪੰਜਾਬੀ ਹਾਂ। ਇਹ ਜਿਹੜਾ ਤੁਹਾਡੇ ਗੰਦ ਪਾਈ ਖਲੋਤੇ ਨੇ, ਚੰਦ ਇੱਕ ਚੰਦ ਜੇ ਕੀੜੇ ਨੇ, ਜ਼ਿਆਦਾ ਨਹੀਂ ਨੇ, ਥੋੜੇ ਜਿਹੇ ਕੀੜੇ ਨੇ, ਦੋ ਤਿੰਨ ਕੀੜੇ ਐਵੇਂ ਜਿਹੜੇ ਨੇ ਨਾ ਗੱਡੀ ਚੜੇ ਨਾ, ਸਾਰਾ ਕੁਝ ਠੀਕ ਹੋ ਜਾਏਗਾ, ਠੀਕ ਹੈ। ਤੇ ਇਸ ਵਾਸਤੇ ਕਿਉਂਕਿ ਤੁਹਾਡੀ ਜਦੋਂ ਸਿੱਖਾਂ ਦੀ ਪੁਰਾਣੀਆਂ ਹਿਸਟਰੀਆਂ ਜਾ ਕੇ ਵੇਖਦੇ ਨਾ, ਬੜੀਆਂ ਕੁਰਬਾਨੀਆਂ ਨੇ ਤੁਹਾਡੀਆਂ, ਬੜੇ ਤੁਸੀਂ ਕੌਮ ਦਲੇਰ ਕੌਮ, ਲੇਕਿਨ ਇਹ ਤੁਹਾਡੇ ਆਪਣਿਆਂ ਦੇ ਵਿੱਚੋਂ ਉੱਠ ਕੇ ਜਿਹੜੇ ਗੰਦ ਪਾਈ ਖਲੋਤੇ ਨੇ ਨਾ, ਇਹਨਾਂ ਨੂੰ ਸੰਭਾਲ ਲਓ। ਤੇ ਇਹ ਜਿਹੜੇ ਇਨਫਲੂਐਂਸਰ ਬਣੇ ਫਿਰਦੇ ਨੇ ਨਾ ਮੁੰਡੇ, ਮੈਂ ਇਹਨਾਂ ਨੂੰ ਇਨਫਲੂਐਂਸਰ ਤੇ ਸਮਝਦਾ ਨਹੀਂ, ਮੈਂ ਤੇ ਇਹਨਾਂ ਨੂੰ ਸਮਝਦਾ ਵਾਂ ਟੈਂਪੂ ਨੇ, ਸਮਝਦਾ ਵੀ ਨਹੀਂ ਆ, ਹੈ ਨੇ ਟੈਂਪੂ। ਕੋਈ ਸ਼ਰਮ ਕਰ ਲਓ, ਕੋਈ ਹਯਾ ਕਰ ਲਓ ਕਿ ਤੁਸੀਂ ਕਿਉਂ ਆਪਣੀ ਕੌਮ ਦਾ, ਆਪਣੇ ਪੰਜਾਬ ਦਾ, ਤੁਹਾਡਾ ਪੰਜਾਬ ਤੇ ਪਹਿਲਾਂ ਹੀ ਗੌਰਮੈਂਟਾਂ ਖਾਧੀ ਜਾ ਰਹੀਆਂ ਨੇ, ਥੋੜੇ ਦੁਸ਼ਮਣ ਨੇ ਤੁਹਾਡੇ, ਉੱਤੋਂ ਤੁਸੀਂ ਉੱਠ ਕੇ ਗੰਦ ਪਾਈ ਖਲੋਤੇ ਜੇ। ਪੂਰੀ ਦੁਨੀਆ ਦੇ ਸਾਹਮਣੇ ਤੁਹਾਡਾ ਕੀ ਮੈਸੇਜ ਜਾਂਦਾ ਪੰਜਾਬੀਆਂ ਦਾ ਕਿ ਵੀ ਇਹ ਇਵੇਂ ਦੇ ਕੰਮ ਕਰਦੇ ਨੇ। ਸਿਰਫ ਜ਼ਿਆਦਾ ਜ਼ਿਆਦਾ ਕੀ ਕਰਨਗੇ, ਆ ਕੇ ਗਾਲਾਂ ਕੱਢਣੀਆਂ ਸ਼ੁਰੂ ਹੋ ਜਾਣਗੇ। ਹੁਣ ਮੈਂ ਵੀਡੀਓ ਪਾ ਦਿੱਤੀ ਏ ਤੇ ਸ਼ੁਰੂ ਹੋ ਜਾਣਗੇ ਇਹ ਜੀ ਤੇ ਉਹ। ਉਹ ਭਾਈ, ਦੁਨੀਆ 'ਚ ਆਏ ਹੋ ਨਾ ਤੇ ਕੋਈ ਚੰਗਾ ਕੰਮ ਵੀ ਇੱਕ ਅੱਧਾ ਕਰ ਜਾਓ ਤੇ ਅੱਗੇ ਜਾ ਕੇ ਜਵਾਬ ਦੇਣ ਵਾਲੇ ਹੋਵੋਗੇ। ਬਾਕੀ ਮੇਰਾ ਭਰਾ, ਤੈਨੂੰ ਜਿੱਥੇ ਲੋੜ ਪਈ ਦੱਸੀਂ, ਚੰਗੇ ਕੰਮ ਵਾਸਤੇ, ਇਹਨਾਂ ਗੰਦ ਮੁਕਾਉਣ ਵਾਸਤੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਮੈਂ ਹਾਜ਼ਰ ਹਾਂ, ਜਿਸ ਜਗ੍ਹਾ ਤੇ ਮਰਜ਼ੀ ਹੋਵੇ।
ਇੱਕ ਨਾ shehzaad bhatti ਆ, ਖੱਚ ਬੰਦਾ ਪਾਕਿਸਤਾਨ ਦਾ। ਇਹਨਾਂ ਲੋਕਾਂ ਨੇ ਪਹਿਲਾਂ ਇੱਕ ਸਾਲ ਤੋਂ ਅਸੀਂ ਲੜ ਰਹੇ ਹਾਂ। ਮੇਰੇ ਬਾਰੇ ਵੀਡੀਓ ਵੀ ਪਾਈ ਸੀਗੀ ਇਟਲੀ ਵਾਲੇ ਨੇ। ਮੈਂ ਇਕੱਲੀ ਕੁੜੀ ਲੜ ਰਹੀ ਸੀ, ਸਲਵਾਰਾਂ ਵਾਲੀਆਂ ਇੱਜ਼ਤਦਾਰ ਕੋਈ ਕੁੜੀ ਆਪਣੇ ਸਿੱਖਾਂ ਵਾਸਤੇ ਖੜੀ ਨਹੀਂ ਸੀ। ਜੋ ਇਹਨਾਂ ਨੇ ਗੰਦ ਵੱਢਿਆ ਸੀ, ਜੋ ਫੋਟੋਆਂ ਲੱਗੀਆਂ ਸੀ, ਜੇ ਮੈਂ ਇੱਥੇ ਲਾ ਦਾਂ ਫਿਰ ਲੋਕਾਂ ਨੂੰ ਇਤਰਾਜ਼ ਹੋ ਜਾਣਾ ਉਸ ਚੀਜ਼ ਦਾ। ਉਹ ਬੰਦੇ ਨੇ ਬਿਆਨ ਦਿੱਤਾ ਕਿ ਮੈਂ ਅੰਮ੍ਰਿਤਪਾਲ ਮਹਿਰੋਂ ਦੇ ਨਾਲ, ਇਹਨਾਂ ਨੇ ਗੰਦ ਪਾਇਆ, ਮੈਂ ਸਿੱਖਾਂ ਦੇ ਨਾਲ। ਮੈਂ ਇੱਕ ਕਲਿੱਪ ਲਾਉਣ ਲੱਗੀ ਇਹਨੂੰ ਤੁਸੀਂ ਧਿਆਨ ਦੇ ਨਾਲ ਚੰਗੀ ਤਰ੍ਹਾਂ ਸੁਣਿਓ ਇਸ ਕਲਿੱਪ ਨੂੰ ਕਿ ਇੱਕ ਪਾਸੇ ਬੰਦੇ ਨੇ ਕੀ ਬਿਆਨ ਦਿੱਤਾ ਹੈ ਕਿ ਮੈਂ ਅੰਮ੍ਰਿਤਪਾਲ ਦੇ ਨਾਲ ਆ ਤੇ ਦੂਜੇ ਪਾਸੇ ਕੀ ਕਹਿ ਰਿਹਾ।
ਉਹਨੂੰ ਮੈਂ ਦੇ ਦਿਆਂਗਾ।
ਅੱਛਾ।
ਤੇ ਸਿੱਖਣੀਆਂ ਨੂੰ ਮੁਸਲਮਾਨ ਕਰੋ, ਉਹਨਾਂ ਨਾਲ ਸ਼ਾਦੀਆਂ ਕਰੋ, ਦੋ ਦੋ ਤਰੇ ਤਰੇ ਕਰੋ, ਕਿਉਂਕਿ ਸਾਡੇ ਇਸਲਾਮ ਵਿੱਚ ਇਜਾਜ਼ਤ ਹੈ।
ਅੱਛਾ ਅੱਛਾ, ਨਹੀਂ ਨਹੀਂ, ਹਰਾਮ ਨਹੀਂ ਅਸੀਂ ਕਰਦੇ, ਇਹ ਹਰਾਮ ਖਾਣਾ ਸਿੱਖਾਂ ਵਿੱਚ।
ਮੈਨੂੰ ਆਪਣੇ ਫੁੱਦੂ ਲੋਕਾਂ ਦੀ ਇਹ ਗੱਲ ਨਹੀਂ ਸਮਝ ਆਈ, ਜੇ ਤਾਂ ਮੈਂ ਉਦਣ ਪੂਰੇ ਕੱਪੜੇ ਪਾ ਕੇ ਵੀਡੀਓ ਪਾਤੀ ਜੀ ਡਰ ਗਈ, ਜੇ ਮੈਂ ਅੱਜ ਕ੍ਰੌਪ ਟਾਪ ਪਾਤਾ ਤਾਂ ਤੂੰ ਨਹੀਂ ਸਮਝਣਾ। ਵਿੱਚ ਦੀ ਅੱਧੇ ਬੰਦੇ ਮੈਨੂੰ ਲਿਖਿਆ ਜਾਂਦੇ ਆਪਦੇ ਮਾਂ ਪਿਓ ਦੀਆਂ ਵੀਡੀਓ ਪਾ ਕੇ ਸਿੰਪਥੀਆਂ। ਵਾਓ, ਸਿੰਪਥੀਆਂ ਦੇ ਨਾਲ ਤਾਂ ਤੁਸੀਂ ਮੇਰੇ ਘਰੇ ਟਰਾਲਾ ਲਾ ਗਏ ਸੀਗੇ ਭਰ ਕੇ ਨੋਟਾਂ ਦਾ, ਹਨਾ? ਮੈਂ ਹਰ ਵਾਰੀ ਜਦੋਂ ਵੀ ਆਪਦੇ ਘਰ ਦੇ ਦੀ ਪੋਸਟ ਪਾਈ, ਹਮੇਸ਼ਾ ਕਿਹਾ ਵੀ ਦੁਆ ਬੇਨਤੀ ਕਰੋ, ਦੁਆ ਬੇਨਤੀ ਕਰੋ ਮੇਰੇ ਮਾਂ ਪਿਓ ਵਾਸਤੇ। ਕਦੇ ਤੁਹਾਡੇ ਤੋਂ ਨੋਟ ਮੰਗਿਆ? ਕੋਈ ਇੱਕ ਬੰਦਾ ਵੀ ਉੱਠ ਕੇ ਮੈਨੂੰ ਕਹਿ ਸਕਦਾ ਕਿ ਅੱਜ ਤੱਕ ਸੁਰਲੀਨ ਦੀ ਅਸੀਂ ਇੱਕ ਰੁਪਏ ਦੀ ਵੀ ਹੈਲਪ ਕੀਤੀ ਆ? ਫਿਰ ਮੈਨੂੰ ਉੱਥੇ ਕਹਿ ਰਹੇ ਨੇ ਕਿ ਤੂੰ ਕੋਈ ਚਾਹੀਦੀ ਜੌਬ। ਭਾਈ ਮੈਂ ਜੌਬ ਕੀਤੀ, ਮੈਂ ਜੌਬ ਕੀਤੀ ਇੱਕ ਟਾਈਮ ਦੇ ਉੱਤੇ। ਭੈਣ ਮੇਰੀ ਵਿਆਹੀ ਗਈ, ਮੈਂ ਜਮਾਂ ਕੱਲੀ ਸੀਗੀ। ਮੇਰੀ ਮਾਂ ਦੀ ਬਾਈਪਾਸ ਹਾਰਟ ਸਰਜਰੀ, ਮੇਰਾ ਪਿਓ ਵੀਲ ਚੇਅਰ ਦੇ ਉੱਤੇ, ਘਰੇ ਇੱਕ ਬੰਦਾ ਰਹਿਣਾ ਜ਼ਰੂਰੀ ਸੀਗਾ। ਮੈਂ ਘਰੇ ਬਹਿ ਕੇ ਕੰਮ ਕਰਦੀ ਤਾਂ ਚਾਰ ਪੈਸੇ ਬਣਦੇ। ਉਦੋਂ ਵੀ ਮੈਂ ਲਾਈਵ ਇੱਕ ਐਪ ਦੇ ਉੱਤੇ ਸਾਰੇ ਦਿਹਾੜੀ ਮੱਥਾ ਮਾਰੀ ਜਾਂਦੀ ਸੀ ਉਹਨਾਂ ਦਾ ਖਰਚਾ ਪਾਣੀ ਚਲਾਉਣ ਵਾਸਤੇ। ਤੁਹਾਡੇ ਵਰਗਾ ਉਦੋਂ ਪਿੱਛੇ ਆਇਆ? ਤੂੰ ਕੈਨੇਡਾ ਪਹੁੰਚ ਗਈ ਆ ਫਲਾਨਾ। ਇੱਥੇ ਵੀ ਮੈਂ ਆਪਦੀ ਕੈਪੇਬਿਲਿਟੀ ਤੇ ਆਈ ਆ। ਤੁਸੀਂ ਦਿੱਤਾ ਮੈਨੂੰ? ਤੁਹਾਡੇ ਪਿੱਛੇ ਕਿੱਲੇ ਹੋਣਗੇ, ਤੁਸੀਂ ਕਿੱਲੇ ਵੇਚ ਕੇ ਆ ਗਏ, ਸਾਡੇ ਮਗਰ ਕਿੱਲੇ ਨਹੀਂ ਸੀ। ਜਿਹੜੀ ਇਹ ਬਕਵਾਸ ਆਪਦੇ ਕੋਲੇ ਰੱਖੋ। ਦਸ ਸਾਲ ਹੋ ਗਏ ਮੈਨੂੰ ਕੱਲੀ ਨੂੰ, ਜਿਹਨੂੰ ਮਰਜ਼ੀ ਪੁੱਛ ਲਓ ਮੋਹਾਲੀ ਚੰਡੀਗੜ੍ਹ ਦੇ ਵਿੱਚ ਨਾਰਮਲ ਘਰ ਦਾ ਪੰਜਾਹ ਹਜ਼ਾਰ ਖਰਚਾ, ਜਿਹਦੇ ਘਰੇ ਦੋ ਬਿਮਾਰ ਪਏ ਉਹਦੇ ਘਰ ਦਾ ਕਿੰਨਾ ਖਰਚਾ ਹੋਊਗਾ? ਸ਼ੂਗਰ ਵਾਲੇ ਪੇਸ਼ੈਂਟ ਦਾ ਸੱਤ ਸੱਤ ਹਜ਼ਾਰ ਦੇ ਇਨਸੂਲਿਨ ਮਿਲਦੇ ਨੇ। ਕਿਹੜੇ ਤੁਸੀਂ ਵਹਿਮਾਂ ਦੇ ਵਿੱਚ ਫਿਰੇ ਫਿਰਦੇ ਹੋ? ਦੋ ਚਾਰ ਬਾਬੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹ ਨੇ ਗੰਦ ਪਾਇਆ। ਕਿਉਂ, ਕੀ ਤੁਸੀਂ ਗੰਦ ਹੀ ਦੇਖਿਆ? ਤੁਹਾਨੂੰ ਮੇਰੀ ਬਿਕਣੀ ਕਿਉਂ ਦਿਸੀ? ਮੇਰਾ ਗੰਦ ਕਿਉਂ ਦਿਸਿਆ? ਤੁਹਾਨੂੰ ਮੇਰਾ ਬੇਬੇ ਬਾਪੂ ਗਾਣਾ ਕਿਉਂ ਨਹੀਂ ਦਿਸਿਆ? ਤੁਹਾਨੂੰ ਮੇਰਾ ਮੂਲ ਮੰਤਰ ਕਿਉਂ ਨਹੀਂ ਦਿਸਿਆ? ਅੱਜ ਤੋਂ ਨੌਂ ਸਾਲ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ, ਖੇਡਣ ਦੀਆਂ ਉਮਰਾਂ ਸੀ ਵੈਰੀਓ, ਤਰਸ ਕਿਉਂ ਨਾ ਕੀਤਾ? ਸ਼ਹੀਦੀ ਦਿਹਾੜੇ ਦੇ ਉੱਤੇ ਮੈਂ ਗਾਣਾ ਕੀਤਾ ਸੀ, ਉਹ ਕਿਉਂ ਨਹੀਂ ਦਿਸਿਆ? ਤੁਹਾਡੇ ਦਿਮਾਗ ਦੇ ਵਿੱਚ ਕੋਈ ਫਰਕ ਪਿਆ ਹੋਇਆ? ਕਿਸੇ ਬੰਦੇ ਨੂੰ ਤੁਸੀਂ ਮੈਂਟਲੀ ਤੌਰ ਤੇ ਸਿੱਕ ਕਰ ਰਹੇ ਹੋ। ਮੈਂ ਪਹਿਲਾਂ ਵੀ ਕਿਹਾ ਵੀ ਮੇਰਾ ਪਿਓ ਠੀਕ ਨਹੀਂ, ਉਹਦੇ ਵਿਚਾਰਾ ਲਾਸਟ ਬਰੀਥ ਦੇ ਉੱਤੇ ਪਿਆ। ਤੁਸੀਂ ਕਿਸੇ ਦਾ ਮਰਨਾ ਵੀ ਖਰਾਬ ਕੀਤਾ ਹੈ ਖੋਤਿਓ। ਜਿਹੜਾ ਚੈਨਲ ਆ ਚੱਕ ਕੇ ਪੁੱਠੀਆਂ ਸਿੱਧੀਆਂ ਕਲਿੱਪਾਂ ਕੱਟ ਕੇ, ਮੈਂ ਕਿਹਾ ਜਿਹੜੇ ਬੰਦਿਆਂ ਨੇ ਮੇਰੇ ਚੰਗੇ ਗਾਣੇ ਨਹੀਂ ਸੁਣੇ ਉਹ ਮੈਨੂੰ ਆ ਕੇ ਗਿਆਨ ਨਾ ਛੱਡਣ। ਮੈਨੂੰ ਸੱਭਿਆਚਾਰ ਦੇ ਪਾਪੇ ਲੋਕ ਨਹੀਂ ਪਸੰਦ। ਤੁਸੀਂ ਮੇਰੇ ਘਰੇ ਨਹੀਂ ਦਾਣੇ ਪਾਉਂਦੇ। ਮੈਨੂੰ ਫੋਨ ਕਰਕੇ ਕਦੇ ਪੁੱਛਿਆ ਕੇਅਰ ਟੇਕਰ ਦੇ ਕਿੰਨੇ ਪੈਸੇ ਭਰਦੀ, ਤੇਰੇ ਘਰ ਦਾ ਕਿੰਨਾ ਰੈਂਟ, ਤੁਸੀਂ ਕਿਰਾਏ ਦੇ ਉੱਤੇ ਬੈਠੇ, ਤੁਹਾਡੇ ਬਿਜਲੀ ਦਾ ਬਿੱਲ ਕਿੰਨਾ, ਤੁਹਾਡਾ ਇੰਟਰਨੈਟ ਦਾ ਬਿੱਲ ਕਿੰਨਾ, ਪੁੱਛਿਆ ਕਿਸੇ ਬੰਦੇ ਨੇ? ਬਕਵਾਸ ਆਪਦੀ ਆਪਦੇ ਕੋਲੇ ਰੱਖਿਆ ਕਰੋ। ਡੋਨੇਸ਼ਨ ਲੈ ਲੈਂਦੀ ਦਸ ਸਾਲ ਮੈਂ ਕਿੰਨੀਆਂ ਕੁ ਡੋਨੇਸ਼ਨ ਲੈਂਦੀ, ਕਿੰਨੇ ਵਾਰੀ ਹੱਥ ਜੋੜਦੀ, ਹਾਏ ਮੇਰੀ ਹੈਲਪ ਕਰੋ, ਹਾਏ ਮੇਰੀ ਹੈਲਪ ਕਰੋ।
ਇੱਕ ਮੁੰਡੇ ਦੀ ਅਠਾਰਾਂ ਸਾਲ ਦੇ ਦੀ ਮੈਂ ਵੀਡੀਓ ਪਾਈ ਸੀ, ਪੰਦਰਾਂ ਸੌ ਰੁਪਏ ਇਕੱਠਾ ਹੋਇਆ, ਹਾਰ ਕੇ ਆਪਦੀ ਜੇਬ ਦੇ ਵਿੱਚੋਂ ਗਿਆਰਾਂ ਹਜ਼ਾਰ ਪਾਇਆ। ਆਹਾ ਲੋਕ ਤੁਸੀਂ ਹੋ। ਕਿਸੇ ਦੇ ਬਿਮਾਰ ਦੀ ਪੋਸਟ ਦੇ ਥੱਲੇ ਵਾਹਿਗੁਰੂ ਲਿਖਣ ਵਾਲਿਓ, ਕਦੇ ਪੰਜ ਰੁਪਏ ਦਾਨ ਵੀ ਕਰਦਿਆ ਕਰੋ ਤੇ ਉੱਥੇ ਹੀ ਪਾ ਦੇਣ ਟੈਲੀਗ੍ਰਾਮ ਗਰੁੱਪ ਦੇ ਵਿੱਚ ਆ ਰਹੀਆਂ ਵੀਡੀਓ ਤਾਂ ਦੋ ਦੋ ਸੌ ਦੇ ਤੁਸੀਂ ਉੱਤੇ ਸਬਸਕ੍ਰਿਪਸ਼ਨ ਲੈ ਲੈਂਦੇ ਹੋ। ਸਭ ਤੋਂ ਵੱਡੇ ਗੰਦ ਤੁਸੀਂ ਹੋ। ਨਾਲੇ ਜਿਹੜੇ ਬਹੁਤ ਜ਼ਿਆਦਾ ਚੇਲੇ ਭਗਤ ਨੇ ਬਾਬਿਆਂ ਦੇ, ਉਹ ਮੈਨੂੰ ਅਨਫੋਲੋ ਮਾਰਨ। ਗੈਰਤ ਜਗਾਓ ਆਪਦੀ, ਮੈਨੂੰ ਅਨਫੋਲੋ ਮਾਰੋ, ਭੈਣ ਨਾ ਪੇਸ਼ ਕਰੋ। ਹੈਲੋ एवਰੀਵਨ, ਕਈ ਲੋਕ ਮੇਰੇ ਬਾਰੇ ਪੋਸਟਾਂ ਪਾ ਰਹੇ ਐਵੇਂ ਮੇਰੀਆਂ ਫੋਟੋਆਂ ਪਾ ਪਾ ਕੇ ਵੀ ਇਹਨੇ ਮਾਫੀ ਮੰਗ ਲਈ। ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਾਂ ਦੀ ਕੈਟਾਗਰੀ ਚ ਆਉਂਦੀ ਹਾਂ, ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ ਤੇ ਨਾ ਹੁਣ ਸਿੱਟਣਾ, ਠੀਕ ਹੈ। ਆਪਦੀਆਂ ਚੀਜ਼ਾਂ ਦੇ ਨਾਲ ਹੁਣ ਤੱਕ ਮੈਂ ਆਪ ਹੀ ਡੀਲ ਕੀਤਾ। ਮੇਰੇ ਘਰ ਦੇ ਬਿਮਾਰ ਸੀ, ਮੈਂ ਕਿਵੇਂ ਕਿਵੇਂ ਇਮੋਸ਼ਨਲੀ, ਫਾਈਨੈਂਸ਼ਲੀ ਹਰ ਇੱਕ ਚੀਜ਼ ਤੋਂ ਐਗਜ਼ੌਸਟ ਹੋ ਗਈ। ਮੈਂ ਇਕੱਲੀ ਨੇ ਹਰ ਇੱਕ ਚੀਜ਼ ਡੀਲ ਵੀ ਕੀਤੀ, ਲੋਕਾਂ ਦੇ ਟਰੋਲ ਵੀ ਚੱਲੇ, ਲੋਕਾਂ ਨੇ ਮੈਨੂੰ ਜਿੱਦਾਂ ਜਿੱਦਾਂ ਕੰਪਰੋਮਾਈਜ਼ ਇਹ ਉਹ ਹਰੇਕ ਚੀਜ਼ਾਂ ਦੇ ਵਿੱਚ ਮੈਨੂੰ ਕਿੱਦਾਂ ਦਿਮਾਗੀ ਤੌਰ ਤੇ ਬਿਮਾਰ ਕੀਤਾ। ਮੈਂ ਇਹ ਚੀਜ਼ਾਂ ਦੇ ਨਾਲ ਵੀ ਇਕੱਲੀ ਨੇ ਡੀਲ ਕੀਤਾ ਤੇ ਉਹ ਸਾਲੇ ਨਹੀਂ ਲੱਗਦੇ ਜਿਨ੍ਹਾਂ ਤੋਂ ਮੈਂ ਮਾਫੀ ਮੰਗਾ। ਕਿਉਂ ਮੰਗਾ? ਕਿਸ ਚੀਜ਼ ਦੀ ਮਾਫੀ ਮੰਗਾ? ਹਾਂ, ਇੱਕ ਚੀਜ਼ ਹੋਰ, ਮੇਰੇ ਤੋਂ ਮਾਫੀ ਤੁਸੀਂ ਲੋਕ ਮੰਗ ਸਕਦੇ ਹੋ ਜਿਹੜੇ ਇੱਕ ਟਾਈਮ ਤੇ ਮੈਨੂੰ ਕਹਿੰਦੇ ਸੀ ਕਿ ਤੂੰ ਚੰਗੇ ਗਾਣੇ ਕਰ ਤੇ ਅਸੀਂ ਤੇਰੀ ਸਪੋਰਟ ਕਰਾਂਗੇ। ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਨੌਂ ਸਾਲ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ ਸੀ ਤੇ ਮੈਂ ਗਾਣਾ ਕੀਤਾ ਸੀ, ਖੇਡਣ ਦੀਆਂ ਉਮਰਾਂ ਸੀ ਵੈਰੀਓ ਤਰਸ ਕਿਉਂ ਨਾ ਕੀਤਾ, ਉਹ ਗਾਣੇ ਦੇ ਵਿੱਚ ਮੈਂ ਐਜ਼ ਏ ਮਾਡਲ ਕੰਮ ਕੀਤਾ ਸੀਗਾ, ਠੀਕ ਹੈ। ਸ਼ੁਰੂਆਤ ਮੇਰੀ ਉੱਥੋਂ ਆਈ ਸੀ, ਪਹਿਲੀ ਵਾਰ ਮੈਂ ਟੀਵੀ ਤੇ ਉਹਦੇ। ਮੈਂ ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਮੇਰਾ ਮੂਲ ਮੰਤਰ ਕੀਤਾ ਹੋਇਆ ਨਹੀਂ ਸੁਣਿਆ। ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਦੇ ਕਹਿਣ ਦੇ ਉੱਤੇ ਚੇਲਮ ਜਵਾਨੀ ਗਾਣਾ ਕਰਨ ਤੋਂ ਬਾਅਦ ਵੀ ਮੈਂ ਬੇਬੇ ਬਾਪੂ ਵਰਗਾ ਗਾਣਾ ਕੀਤਾ ਸੀ ਪਰ ਨਹੀਂ ਸੁਣਿਆ। ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਮੇਰਾ ਕਿਸੇ ਗਾਣੇ 'ਚ ਫੋਟੋਆਂ ਲਾ ਕੇ ਸਾਬਿਤ ਕੀਤਾ ਸੀ ਜੀ ਇਹ ਬੋਲਡ ਕੰਟੈਂਟ ਕਰਦੀ ਹੈ, ਮਾੜਾ ਕੰਟੈਂਟ ਕਰਦੀ ਆ, ਪਰ ਗਾਣਾ ਆਉਣ ਤੇ ਇੱਕ ਨਿੱਕੀ ਜਿਹੀ ਸਟੋਰੀ ਪਾ ਕੇ ਸਾਰਤਾ, ਪਰ ਬੋਲ ਕੇ ਇੱਕ ਰੀਲ ਨਹੀਂ ਪਾਈ ਕਿ ਹਾਂਜੀ ਕੁੜੀ ਨੇ ਸ਼ੁਰੂਆਤ ਕੀਤੀ ਹੈ, ਇਹਦਾ ਸਾਥ ਦਿਓ। ਸੋ ਮੇਰੇ ਨਾਮ ਤੇ ਵਿਊ ਲੈਣੇ ਆ ਜਿਹੜੇ, ਇਹ ਬੰਦ ਕਰ ਦਿਓ, ਠੀਕ ਹੈ। ਤੇ ਨਹੀਂ ਮੈਨੂੰ ਰਿਪੋਰਟਾਂ ਮਾਰਨੀਆਂ ਆਉਂਦੀਆਂ ਤੇ ਇੰਸਟਾਗ੍ਰਾਮ ਦੇ ਉੱਤੇ ਕਾਪੀਰਾਈਟ ਕੰਟੈਂਟ ਦਾ ਆਪਸ਼ਨ ਹੈਗਾ। Thank you.